ਜੰਡਿਆਲਾ ਗੁਰੂ ਦੇ ਨੇੜਲੇ ਪਿੰਡ ਦੇਵੀਦਾਸਪੁਰਾ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਆ, ਜਿੱਥੇ ਕਰੰਟ ਲੱਗਣ ਦੇ ਨਾਲ ਇੱਕ ਅਠਾਰਾਂ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਇੱਕ ਅੱਲਾ ਰਾਖਾ ਨਾਮ ਦੇ ਉੱਭਰਦੇ ਹੋਏ ਵਾਲੀਬਾਲ ਖਿਡਾਰੀ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਅਨੁਸਾਰ ਨੌਜਵਾਨ ਨੂੰ ਤਾਰਾਂ ਦੇ ਨਾਲ ਸੰਪਰਕ ਹੋਣ ਕਰਕੇ ਭਿਆਨਕ ਝਟਕਾ ਲੱਗਿਆ ਸੀ, ਜੋ ਉਸ ਦੀ ਮੌਤ ਦਾ ਕਾਰਨ ਬਣਿਆ। ਇਹ ਵੀ ਜਾਣਕਾਰੀ ਮਿਲੀ ਆ ਕਿ ਇਸੇ ਪਰਿਵਾਰ ਦਾ ਇੱਕ ਹੋਰ ਬੱਚਾ ਵੀ ਕਰੀਬ ਦਸ ਸਾਲ ਪਹਿਲਾਂ ਅਜਿਹੇ ਹੀ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕਿਆ।
ਆਹ ਸਾਡੇ ਤਾਰਾਂ ਆ, ਉਹ ਤਾਰਾਂ ਨਾਲ ਕਰਮ ਕਰੋ, ਤਾਰਾਂ ਆ, ਤਾਰਾਂ ਦੇ ਉੱਪਰ ਹੁਣ ਕੋਠੇ ਤੇ ਚੜ੍ਹਨਾ ਉਤਰਨਾ ਹੁੰਦਾ ਬੱਚੇ ਨੇ। ਲਾਈਟ ਬੰਦ ਸੀਗੀ ਤੇ ਉਹ ਉੱਪਰ ਚੜਿਆ ਆ, ਉੱਪਰਲੀ ਲਾਈਟ ਆ ਰਹੀ ਸੀ।
ਉੱਪਰਲੀ ਲਾਈਟ ਆ ਰਹੀ ਸੀ।
ਇਹਨਾਂ ਲਾਈਨਮੈਨ ਵਾਲਿਆਂ ਨੂੰ, ਬੱਤੀਆਂ ਵਾਲਿਆਂ ਨੂੰ ਬੜਾ ਆਖਿਆ ਸੀਗਾ ਵੀ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾਂ, ਸਾਡਾ ਕੋਈ ਨੁਕਸਾਨ ਹੋ ਜਾਣਾ, ਸਾਈਡ ਤੇ ਕਰ ਦਿਓ।
ਬੜੀ ਵਾਰੀ ਕੰਪਲੇਂਟ ਕੀਤੀ ਇਹਨਾਂ
ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ, ਉਹਨਾਂ ਸਾਈਡ ਤੇ ਨਹੀਂ ਕੀਤੀ। ਅੱਜ ਮੇਰਾ ਬੱਚਾ ਅਠਾਰਾਂ ਸਾਲ ਦਾ ਹੈ ਤੇ ਵਾਲੀਬਾਲ ਦਾ ਪਲੇਅਰ ਸੀਗਾ ਤੇ ਉਹ ਭਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ।
ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਹੈ?
ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਭਾਜੀ।
ਕੋਠੇ ਦੇ ਉੱਪਰ ਦੀਆਂ ਤਾਰਾਂ ਜਿਹੜੀਆਂ ਵਾ ਕਿੰਨੀਆਂ ਕੁ ਨਜ਼ਦੀਕ ਆ?
ਹੋਣੀ ਆ ਭਾਜੀ ਛੇ ਫੁੱਟ ਹੋਣੀ ਹੈ ਨਜ਼ਦੀਕ। ਹਾਂ, ਚਾਰ ਪੰਜ ਫੁੱਟ ਹੋਣਗੇ। ਹਾਂ ਹਾਂਜੀ, ਜ਼ਿਆਦੀਆਂ ਨਜ਼ਦੀਕ ਹੈ। ਹਾਂ, ਗਿਆਰਾਂ ਵੋਲਟਸ ਹੈ।
ਕੀ ਉਹਦਾ ਹੱਥ ਲੱਗ ਗਿਆ ਜਾਂ ਸਿਰ ਲੱਗ ਗਿਆ?
ਉਹਦਾ ਮੋਢਾ ਲੱਗਾ ਭਾਜੀ।
ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ?
ਭਾਜੀ ਉਹਦੀ ਪੰਜ ਫੁੱਟ ਦਸ ਇੰਚ ਸੀ।
ਹੁਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਕੋਲੋਂ?
ਮੰਗ ਇਹੋ ਹੀ ਆ ਵੀ ਇਹ ਭਾਜੀ ਸਾਡਾ ਕੋਈ ਹੋਰ ਨਾ ਬੱਚਾ ਨਾਲ ਲੱਗ ਕੇ ਮਰ ਜਾਏ। ਇਹ ਤਾਰਾਂ ਜਿਹੜੀਆਂ ਸਾਈਡ ਤੇ ਕਰਾਉਣੀਆਂ ਚਾਹੁੰਦੇ ਆ। ਤੇ ਇੱਕ ਇਹ ਵੀ ਸਾਡਾ ਜੀ ਬੱਚਾ ਜਵਾਨ ਹੀ ਮਰਿਆ ਆ, ਦੋ ਦੀਆਂ ਬੇਟੀਆਂ ਦੇ ਵੀਹ ਸਾਲ ਦਾ ਬੱਚਾ ਜਵਾਨ ਮਰਿਆ।
ਹੁਣ ਜਿਹੜਾ ਵਾ ਬਿਜਲੀ ਮਹਿਕਮੇ ਦੇ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਉਹਨਾਂ ਦਾ ਜਈ ਵਗੈਰੇ ਆਏ ਹੋਏ ਆ?
ਹਾਂਜੀ, ਆਏ ਆ ਸਾਹਿਬ ਜੀ।
ਮੌਕਾ ਵੇਖਿਆ ਉਹਨਾਂ ਨੇ?
ਹਾਂਜੀ, ਮੌਕਾ ਵੇਖਿਆ।
ਕੀ ਕਹਿੰਦੇ ਨੇ ਉਹ?
ਹਰ ਵਾਰੀ ਇਦਾਂ
ਪਰ ਭਾਜੀ ਅਸੀਂ ਆਪਾਂ ਹੁਣ ਉਹਨਾਂ ਨੂੰ ਕੀ ਕਹਿਣਾ, ਜਦੋਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ ਉਦੋਂ ਤੇ ਉਹ ਆਏ ਨਹੀਂ। ਹੁਣ ਉਹ ਬੱਚਾ ਮਰ ਗਿਆ, ਮੇਰੇ ਵੱਲੋਂ ਹੁਣ ਕਰ ਲੈਣ ਸਾਈਡ ਤੇ ਨਾ ਕਰ ਲੈਣ, ਮੈਂ ਕੀ ਕਰਨਾ।
ਜਦੋਂ ਵੀ ਆਉਂਦੇ ਆ ਤਾਂ ਆ ਜਾਂਦੇ ਆ ਤੇ ਮੁੜ ਕੇ।
ਕੀ ਨਾਮ ਜੇ ਤੁਹਾਡਾ?
ਮੇਰਾ ਨਾਮ ਜੀ ਜਤਿੰਦਰ ਸਿੰਘ ਹੈ।
ਕੀ ਲੱਗਦਾ ਸੀ ਤੁਹਾਡਾ ਜਿਹੜਾ ਬੱਚਾ ਦੀ ਡੈਥ?
ਬੱਚਾ ਹੀ ਹੈ ਜੀ ਮੇਰਾ, ਮੇਰੇ ਭਰਾ ਦਾ ਮੁੰਡਾ ਆ।
ਕਿੱਦਾਂ ਮੌਤ ਕਿਸ ਤਰ੍ਹਾਂ ਹੋਈ?
ਮੌਤ ਜੀ ਉਹਦੀ ਬੱਤੀ ਲੱਗ ਕੇ ਹੋਈ ਹੈ ਮਹਾਰਾਜ।
ਕਿਸ ਤਰ੍ਹਾਂ ਬੱਤੀ ਲੱਗੀ ਹੈ?
ਬੱਤੀ ਇਹਦਾ ਹੈ ਵੀ ਉਹ ਕੋਠੇ ਤੇ ਗਿਆ ਆ ਤੇ ਕੋਠੇ ਤੇ ਬਹੁਤ ਜ਼ਿਆਦੀਆਂ ਨਜ਼ਦੀਕ ਤਾਰਾਂ ਨੇ, ਉਹਦੀ ਹਾਈਟ ਮੁੰਡੇ ਦੀ ਜ਼ਿਆਦਾ ਸੀ, ਇਸ ਕਰਕੇ ਥੱਲਿਓਂ ਦੀ ਜਾਣ ਲੱਗਾ ਮੋਢਾ ਲੱਗ ਗਿਆ ਤੇ ਮੋਢਾ ਲੱਗਣ ਕਾਰਨ ਉਹਦੀ ਮੌਤ ਹੋ ਗਈ ਆ। ਇਸ ਬੱਤੀ ਵਾਲਿਆਂ ਨੂੰ ਅਸਾਂ ਬਹੁਤ ਜ਼ਿਆਦੀ ਰਿਕਵੈਸਟ ਔਰ ਬੇਨਤੀ ਹੱਥ ਜੋੜ ਕੇ ਕਰਦੇ ਰਹੇ ਹਾਂ ਵੀ ਭਾਜੀ ਅੱਗੇ ਸਾਡੇ ਨਾਲ ਇਦਾਂ ਹਾਦਸਾ ਜਿਹੜਾ ਵਾਪਰਿਆ ਆ, ਇਹ ਲਾਈਟ ਆ ਜਿਹੜੀ ਬਹੁਤ ਜ਼ਿਆਦੀ ਆ, ਇਹਨੂੰ ਤਾਰਾਂ ਨੂੰ ਸਾਈਡ ਤੇ ਕੀਤਾ ਜਾਵੇ, ਪਰ ਸਾਡੀ ਸੁਣਵਾਈ ਪਿਛਲੇ ਪੰਜਾਂ ਦਸਾਂ ਸਾਲਾਂ ਤੋਂ ਨਹੀਂ ਹੋਈ। ਆ ਦੂਸਰੀ ਮੌਤ ਜਿਹੜੀ ਆ ਇਹ ਸਾਡੇ ਘਰ ਦੇ ਵਿੱਚ ਹੋ ਗਈ ਆ।
ਕਿੰਨਾ ਚਿਰ ਪਹਿਲਾਂ ਮੌਤ ਹੋਈ ਇਸ ਤੋਂ?
ਕਿੰਨੇ ਸਾਲ ਹੋ ਗਏ ਹੋਣਗੇ ਆਪਣੇ? ਦਸ ਸਾਲ ਪਹਿਲਾਂ ਮੌਤ ਹੋਈ ਹੈ।
ਇਸ ਕਰਕੇ ਕਿੰਨੀ ਵਾਰਾਂ ਇਹਦਾ ਵੀ ਇਹਨਾਂ ਗਾੜੀ ਕੰਪਲੇਂਟਾਂ ਵੀ ਲਿਖਾਈਆਂ ਆ, ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਆ, ਪਰ ਇਹ ਸੁਣਵਾਈ ਸਾਡੀ ਜੀ ਪ੍ਰਸ਼ਾਸਨ ਕੋਈ ਨਹੀਂ ਕਰ ਰਿਹਾ।
ਕੀ ਕਿਹਾ ਗਿਆ ਸੀ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਇਹੀ ਕਹਿ ਦਿੰਦੇ ਅੱਜ ਕੱਢ ਦਿੰਦੇ ਆ, ਕੱਲ੍ਹ ਕੱਢ ਦਿੰਦੇ ਆ। ਆ ਹੁਣ ਵੀ ਬਿਜਲੀ ਮਹਿਕਮੇ ਦੇ ਮੋਤਬਾਰ ਆਏ ਨੇ, ਉਹ ਕਹਿੰਦੇ ਨੇ ਵੀ ਤੁਹਾਡੀ ਇਹ ਮੁਸ਼ਕਲ ਜਿਹੜੀ ਹੱਲ ਕਰ ਦਾਂਗੇ। ਹੁਣ ਪਤਾ ਨਹੀਂ ਵੀ ਫਿਰ ਇਹੀ ਗੱਲ ਕਹਿ ਕੇ ਉਹਨਾਂ ਚੱਲ ਜਾਣਾ ਕਿ ਜਾਂ ਇਹਨੂੰ ਕੱਢਣਗੇ।
ਜਿਹੜੀ ਅਹ, ਦੇਵੀਦਾਸਪੁਰਾ ਪਿੰਡ ਦੇ ਵਿੱਚ ਬੱਚੇ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ ਵਾ ਜੀ?
ਘਟਨਾ ਤੇ ਵੇਖੋ ਜੀ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚੱਲ ਰਹੀਆਂ ਵਾ ਤੇ ਬਾਅਦ ਵਿੱਚ ਥੱਲੇ ਕੰਸਟਰਕਸ਼ਨ ਕੀਤੀ ਗਈ ਆ ਉਹਦੇ।
ਪਰ ਪਰਿਵਾਰ ਦਾ ਕਹਿਣਾ ਵਾ ਕਿ ਕਾਫੀ ਵਾਰ ਕੰਪਲੇਂਟ ਵੀ ਕੀਤੀ ਗਈ ਆ ਵੀ ਇੱਥੋਂ ਜਿਹੜੀ ਆ ਲਾਈਨ ਜਿਹੜੀ ਆ ਹਟਾ ਦਿੱਤੀ ਜਾਵੇ, ਸਾਈਡ ਤੇ ਕਰ ਦਿੱਤੀ ਜਾਵੇ। ਜੇ ਕੋਈ ਅ, ਕਿਸੇ ਵੀ ਚੀਜ਼ ਦੀ ਕਿਸ ਅ, ਜ਼ਰੂਰਤ ਪੈਂਦੀ ਆ ਤਾਂ ਅਸੀਂ ਸਾਥ ਦੇਣ ਲਈ ਤਿਆਰ ਹਾਂ ਪ੍ਰਸ਼ਾਸਨ ਦਾ।
ਨਹੀਂ, ਇਹਨਾਂ ਦਾ ਜੋ ਪ੍ਰੋਸੈਸ ਆਇਆ ਸੀ ਅਸੀਂ ਉਹ ਸਾਰਾ ਕੁਛ ਕੀਤਾ ਵਾ, ਬਣਾਇਆ ਸੀ ਤੇ ਉਹਦੇ ਵਿੱਚ ਇਹਨਾਂ ਵੱਲੋਂ ਜੋ ਪ੍ਰੋਸੀਡਿੰਗ ਹੁਣ ਇਹਦਾ ਡਿਪੋਜ਼ਿਟ ਦਾ ਐਸਟੀਮੇਟ ਬਣਨਾ ਹੁੰਦਾ ਵਾ। ਜਿਹੜੀ ਇਹ ਲਾਈਨਾਂ ਸ਼ਿਫਟ ਹੁੰਦੀਆਂ ਨਾ, ਇਹਨਾਂ ਦਾ ਡਿਪੋਜ਼ਿਟ ਦਾ ਐਸਟੀਮੇਟ ਬਣਦਾ, ਪੈਸੇ ਜਮ੍ਹਾਂ ਹੁੰਦੇ ਆ ਡਿਪਾਰਟਮੈਂਟ ਨੂੰ। ਉਹ ਪੈਸੇ ਜਮ੍ਹਾਂ ਹੋਣ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ।
ਲਗਾਤਾਰ ਦਸ ਸਾਲ ਤੋਂ ਜਿਹੜੀ ਆ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋਈ ਇਸੇ ਕਾਰਨ।
ਨਹੀਂ, ਜਿਸ ਸਮੇਂ ਵੀ ਸਾਡੇ ਕੋਲ ਆਉਂਦੇ ਆ ਕੋਈ, ਅਸੀਂ ਤੇ ਉਹਦਾ ਵੀ ਐਸਟੀਮੇਟ ਬਣਾਇਆ ਹੋਇਆ ਸੀਗਾ, ਬਣਾ ਕੇ ਹੋਏ ਇਹਨਾਂ ਨੂੰ ਦੱਸਿਆ ਹੋਇਆ ਜਿਹੜੇ ਪੈਸੇ ਜਮ੍ਹਾਂ ਹੋਣੇ ਆ, ਜੋ ਡਿਪੋਜ਼ਿਟ ਦਾ ਐਸਟੀਮੇਟ ਬਣਨਾ ਵਾ, ਉਹ ਤੇ ਮਤਲਬ ਜਿਨ੍ਹਾਂ ਲੋਕਾਂ ਨੇ ਲਾਈਨਾਂ ਦੇ ਵਿੱਚ ਥੱਲੇ ਬਾਅਦ 'ਚ ਬਣਾਏ ਆ ਉਹਨਾਂ ਵੱਲੋਂ ਹੀ ਕਰਵਾਏ ਜਾਣੇ ਆ ਨਾ। ਉਹ ਹੁਣ ਪੈਸੇ ਜਮ੍ਹਾਂ ਹੁੰਦੇ ਤੇ ਫਿਰ ਹੀ ਅੱਗੇ ਪ੍ਰੋਸੈਸ ਚੱਲਣਾ ਸੀਗਾ।
ਨਹੀਂ, ਤੁਹਾਡੇ ਵੱਲੋਂ ਐਸਟੀਮੇਟ ਜਿਹੜਾ ਵਾ ਉਹ ਦੱਸਿਆ ਗਿਆ ਸੀ ਇਹਨਾਂ ਨੂੰ, ਪਰਿਵਾਰਾਂ ਨੂੰ?
ਜੀ ਜੀ ਆਹ ਜਈ ਸਾਹਿਬ ਨਾਲ ਦੱਸਿਆ ਸੀਗਾ, ਇਹ ਮੇਰੇ ਜਈ ਸਾਹਿਬ ਨੇ, ਇਹਨਾਂ ਵੱਲੋਂ ਕੀਤਾ ਗਿਆ।
ਹੁਣ ਅ, ਕਿੰਨੀ ਕੁ ਦੇਰ ਤੱਕ ਜਿਹੜਾ ਵਾ ਇਹ ਲਾਈਨਾਂ ਜਿਹੜੀਆਂ ਵਾ ਸਾਈਡ ਤੇ ਕਰ ਦਿੱਤੀਆਂ ਜਾਣਗੀਆਂ,
ਇਹ
ਕਿਉਂਕਿ ਅਗਲਾ ਇਨਸੀਡੈਂਟ ਕੋਈ ਇਹੋ ਜਿਹਾ ਨਾ ਹੋ ਪਾਵੇ?
ਸ- ਵੇਖੋ ਸਰ, ਇਹ ਮੇਰੇ ਇਹ ਇਕੱਲੇ ਦੇ ਵੱਸ ਨਹੀਂ ਇਹੋ ਜਿਹੀ ਚੀਜ਼ ਹੈਗੀ। ਜੋ ਐਸਟੀਮੇਟ ਬਣਨਾ ਉਹਦੀ ਜਿਹੜੀ ਆ ਜੋ ਅਮਾਊਂਟ ਆ ਉਹ ਜਮ੍ਹਾਂ ਹੋਣ ਤੋਂ ਬਾਅਦ ਇਹ ਕੰਮ ਹੋਊਗਾ।
ਹੋ ਜਾਵੇਗਾ।
ਹਾਂਜੀ ਹਾਂਜੀ, ਹੋ ਜਾਵੇਗਾ। ਜਿਵੇਂ ਪੈਸੇ ਇਹਨਾਂ ਦੀ ਅਮਾਊਂਟ ਜਮ੍ਹਾਂ ਹੁੰਦੀ, ਉਹ ਤੁਰੰਤ ਉਹ ਕੰਮ ਹੋ ਜਾਏਗਾ।